ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਵੋਗੇ। ਇਹ ਆਪਾਂ ਭਿਉਂ ਕੇ ਰੱਖ ਰਹੇ ਹਾਂ ਜੀ ਛੋਲੇ। ਇਹ ਧੋ ਲਏ ਸੀਗੇ ਮੈਂ ਦੋ ਤਿੰਨ ਵਾਰੀ, ਦਸ ਮਿੰਟ ਹੋ ਗਏ ਧੋ ਕੇ ਰੱਖਿਆ ਨੂੰ। ਇਹ ਪਾਣੀ ਗਰਮ ਕਰਕੇ ਆਪਾਂ ਇਹਦੇ ਵਿੱਚ ਭਿਉਂ ਕੇ ਰੱਖ ਦਾਂਗੇ, ਜਲਦੀ ਪੋਲੇ ਹੋ ਜਾਣਗੇ। ਲੂਣ ਪਾ ਦਾਂਗੇ ਜੀ ਇਹਦੇ ਵਿੱਚ, ਅੱਧਾ ਚਮਚਾ ਪਾਇਆ ਜੀ, ਕੁਛ ਤੜਕਾ ਲਾਉਣ ਵੇਲੇ ਪਾ ਲਾਂਗੇ। ਇਹ ਦੋ ਚੁਟਕੀਆਂ ਪਾ ਦਾਂਗੇ ਜੀ ਮਿੱਠਾ ਸੋਡਾ। ਮਿੱਠੇ ਸੋਡੇ ਨਾਲ ਛੇਤੀ ਪੋਲੇ ਹੋ ਜਾਂਦੇ ਨੇ ਜੀ ਇਹ। ਪਾਣੀ ਥੋੜਾ ਜਿਹਾ ਹੋਰ ਗਰਮ ਕਰਕੇ ਫਿਰ ਗੈਸ ਬੰਦ ਕਰ ਦਾਂਗੇ ਆਪਾਂ। ਹੁਣ ਆਪਾਂ ਲੱਗ ਗਏ ਜੀ ਪ੍ਰੈਸ ਕਰਨ। ਇੱਕ ਵਰਦੀ ਸੀ ਬੇਟੇ ਦੀ ਤੇ ਇੱਕ ਸੂਟ ਸੀਗਾ ਜੀ। ਹੁਣ ਆਪਾਂ ਕਰਕੇ ਰੱਖ ਲੈਂਦੇ ਹਾਂ। ਸਵੇਰੇ ਜਲਦੀ ਹੁੰਦੀ ਹੈ ਕੰਮਾਂ ਦੀ, ਨਹੀਂ ਕਰੀ ਜਾਂਦੀ। ਤੇ ਕਈ ਵਾਰੀ ਰਾਤ, ਅੱਜ ਕੱਲ੍ਹ ਮੌਸਮ ਦਾ ਵੀ ਪਤਾ ਨਹੀਂ ਲੱਗਦਾ ਜੀ, ਮੌਸਮ ਖਰਾਬ ਹੋ ਜੇ ਤਾਂ ਲਾਈਟ ਵੀ ਚਲੀ ਜਾਂਦੀ ਹੈ, ਸਵੇਰ ਨੂੰ ਕਈ ਵਾਰ ਲਾਈਟ ਵੀ ਨਹੀਂ ਹੁੰਦੀ। ਤਾਂ ਕਰਕੇ ਹੁਣ ਆਪਾਂ ਸ਼ਾਮ ਨੂੰ ਇਹ ਕਰਕੇ ਰੱਖ ਦਿੰਦੇ ਹਾਂ। ਸਵੇਰੇ ਹੋਰ ਕੰਮ ਬਹੁਤ ਹੁੰਦੇ ਨੇ ਜੀ, ਜਲਦੀ ਹੁੰਦੀ ਹੈ, ਪ੍ਰੈਸ ਕਰਨ ਦਾ ਟਾਈਮ ਨਹੀਂ ਲੱਗਦਾ। ਦੋ ਹੀ ਸੂਟ ਕਰੇ ਨੇ ਜੀ ਅੱਜ ਆਪਾਂ, ਜ਼ਿਆਦਾ ਨਹੀਂ ਕਰੇ। ਪ੍ਰੈਸ ਕਰਕੇ ਆਪਾਂ ਦਾਲ ਪਾਣੀ ਬਣਾਉਂਦੇ ਹਾਂ ਜੀ। ਛੋਲੇ ਉਬਾਲ ਕੇ ਰੱਖੇ ਹੋਏ ਨੇ ਆਪਣੇ, ਤੜਕਾ ਲਾ ਦਾਂਗੇ ਆਪਾਂ ਤੇ ਨਾਲ ਬਣਾ ਦਾਂਗੇ ਜੀ ਚਾਟ ਬੱਚਿਆਂ ਲਈ। ਢਾਈ ਤਿੰਨ ਘੰਟੇ ਹੋ ਗਏ ਜੀ ਇਹਨਾਂ ਨੂੰ ਭਿਉਂ ਕੇ ਰੱਖਿਆ ਨੂੰ, ਛੋਲਿਆਂ ਨੂੰ ਫੁੱਲ ਗਏ ਨੇ ਇਹ। ਹੁਣ ਆਪਾਂ ਇਹਨਾਂ ਨੂੰ ਉਬਾਲ ਲੈਂਦੇ ਹਾਂ, ਚਾਰ ਪੰਜ ਸੀਟੀਆਂ ਲਵਾ ਲੈਂਦੇ ਹਾਂ।
ਇਹ ਰਬੜ ਇਹਦੀ ਥੋੜੀ ਜਿਹੀ ਢਿੱਲੀ ਹੈ ਜੀ, ਇਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ ਬਰਫ ਵਾਲੇ ਖਾਨੇ 'ਚ ਦੋ ਮਿੰਟ ਪਹਿਲਾਂ, ਫਿਰ ਲਾ ਦਿੰਦੀ ਹੁੰਦੀ। ਚਾਰ ਪੰਜ ਸੀਟੀਆਂ ਮਰਵਾ ਲਾਂਗੇ ਜੀ। ਤੇ ਇੱਧਰ ਨਾਲ ਹੁੰਦੇ ਆਪਾਂ ਤੜਕਾ ਭੁੰਨ ਲਾਂਗੇ। ਤੇਲ ਆਪਾਂ ਵਧੀਆ ਗਰਮ ਕਰ ਲਿਆ ਜੀ, ਇਹ 'ਚ ਧੂੰਆਂ ਕੱਢ ਲਿਆ, ਸਰੋਂ ਦਾ ਤੇਲ ਹੈ। ਤੇ ਹੁਣ ਗੈਸ ਆਪਾਂ ਘੱਟ ਤੇ ਕਰ ਲਿਆ। ਪਹਿਲਾਂ ਜੀਰਾ ਪਾ ਲੈਂਦੇ ਹਾਂ, ਹੁਣ ਇਹ ਪਾ ਦਾਂਗੇ ਆਪਾਂ ਮਸਾਲਾ, ਪਿਆਜ਼, ਲਸਣ, ਟਮਾਟਰ। ਹੁਣ ਆਪਾਂ ਗੈਸ ਤੇਜ਼ ਕਰ ਲਾਂਗੇ ਜੀ। ਇਹ ਮੂੰਗ ਦਾਲ ਦਿੰਦੇ ਹਾਂ ਜੀ ਬੱਚਿਆਂ ਨੂੰ ਖਾਣ ਲਈ ਤਿਆਰ ਕਰਕੇ। ਇਹਦੇ ਵਿੱਚ ਪਾ ਲਾਂਗੇ ਜੀ ਪਿਆਜ਼ ਆਪਾਂ। ਨਿੰਬੂ ਆਪਣੇ ਕੋਲ ਹੈ ਨਹੀਂ ਜੀ, ਆਪਾਂ ਸਿਰਕਾ ਪਾ ਦਾਂਗੇ, ਵਿਨੇਗਰ ਥੋੜਾ ਹੀ ਪਾਵਾਂਗੇ ਜੀ। ਅੱਧਾ ਕੁ ਢੱਕਣ ਪਾ ਦਿੱਤਾ। ਮਸਾਲਾ ਆਪਣਾ ਭੁੱਜ ਰਿਹਾ ਜੀ। ਇਹ ਗੈਸ ਥੋੜਾ ਜਿਹਾ ਆਪਣਾ ਘੱਟ ਚੱਲਦਾ ਜੀ ਇੱਧਰਲਾ, ਟਾਈਮ ਲੱਗਦਾ। ਇੱਕ ਆਪਣੇ ਉਰੇ ਕਿਰਲੀ ਦਾ ਬੱਚਾ ਆ ਜਾਂਦਾ ਸੀਗਾ ਜੀ, ਇੱਕ ਸੀ ਜਾਂ ਦੋ ਸੀ ਕੋਈ ਪਤਾ ਨਹੀਂ। ਕਈ ਵਾਰੀ ਇੱਥੇ ਸੈਲਫ ਤੇ ਆ ਜਾਂਦਾ ਜਾਂ ਟਾਕੀ ਦੇ ਸਾਹਮਣੇ, ਕਈ ਵਾਰੀ ਫਰਸ਼ ਤੇ ਹੁੰਦਾ ਜੀ। ਜਦੋਂ ਵੀ ਆਪਾਂ ਰਸੋਈ 'ਚ ਆਉਣਾ ਥੋੜੇ ਟਾਈਮ ਬਾਅਦ ਹੀ, ਤਾਂ ਉਹ ਇੱਥੇ ਬੈਠਾ ਹੁੰਦਾ। ਇਹ ਆਪਾਂ ਰੱਖੀਆਂ ਜੀ ਫਰਨੈਲ ਦੀਆਂ ਗੋਲੀਆਂ, ਇੱਕ ਆਹ ਰੱਖੀ ਇੱਧਰ, ਇੱਕ ਇੱਧਰ ਆ ਸਾਈਡ ਤੇ, ਇੱਕ ਉਹ ਸੀਗੀ ਜੀ ਟੋਕਰੀ ਕੋਲ ਥੱਲੇ।
ਜਿੱਦਾਂ ਦੀਆਂ ਆਪਾਂ ਇਹ ਰੱਖੀਆਂ ਨੇ ਜੀ, ਉਦੋਂ ਦਾ ਆਪਾਂ ਬੱਚਾ ਰਸੋਈ ਦੇ ਵਿੱਚ ਨਹੀਂ ਦੇਖਿਆ ਕਿਰਲੀ ਦਾ। ਤੁਸੀਂ ਵੀ ਧਰ ਕੇ ਜ਼ਰੂਰ ਦੇਖਿਓ। ਰਸੋਈ 'ਚ ਆਪਾਂ ਖਾਣਾ ਬਣਾਉਂਦੇ ਆ ਜੀ, ਕਈ ਵਾਰ ਛੋਟੀ ਐ ਕਿਰਲੀ ਦਾ ਪਤਾ ਨਹੀਂ ਲੱਗਦਾ ਜੀ, ਵਿੱਚ ਡਿੱਗ ਪਏ ਕੋਈ ਚੀਜ਼ ਦੇ, ਨੁਕਸਾਨ ਹੋਣ ਦਾ ਡਰ ਰਹਿੰਦਾ। ਤੁਸੀਂ ਇਹ ਗੋਲੀਆਂ ਧਰ ਕੇ ਜ਼ਰੂਰ ਦੇਖਿਓ ਟਰਾਈ ਕਰਕੇ। ਲੂਣ ਮਿਰਚ ਪਾ ਲੈਂਦੇ ਹਾਂ ਜੀ ਆਪਾਂ। ਛੋਲੇ ਉਬਲ ਗਏ ਜੀ ਆਪਣੇ, ਢੱਕਣ ਖੋਲ੍ਹ ਲਿਆ ਆਪਾਂ। ਉੱਧਰੋਂ ਆਪਣਾ ਮਸਾਲਾ ਵੀ ਤਿਆਰ ਹੈ। ਥੋੜ੍ਹੇ ਜਿਹੇ ਕੱਢਾਂਗੇ ਜੀ ਆਪਾਂ। ਲੂਣ ਪਾ ਕੇ ਉਬਾਲੇ ਹੋਏ ਨੇ ਜੀ ਇਹ, ਤੇ ਖਾਣ ਲਈ ਕੱਢ ਲਏ ਨੇ, ਬੱਚੇ ਖਾ ਲੈਣਗੇ। ਇਹ ਆਲੂ ਪਾ ਦਾਂਗੇ ਜੀ, ਇੱਕ ਸਾਬਤਾ ਪਾ ਦਾਂਗੇ, ਬਾਅਦ ਦੇ ਵਿੱਚ ਇਹਨੂੰ ਭੰਨ ਦਾਂਗੇ, ਤਰੀ ਗਾੜੀ ਹੋ ਜੂ ਇਹਦੇ ਨਾਲ। ਪਾਣੀ ਪਾ ਦਾਂਗੇ ਜੀ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈ। ਪਿਆਜ਼ ਤੇ ਟਮਾਟਰ ਪਾ ਦਾਂਗੇ ਬਰੀਕ ਕੱਟ ਕੇ ਇਹਦੇ ਵਿੱਚ। ਖੀਰਾ ਹੈ ਨਹੀਂ ਆਪਣੇ ਕੋਲ, ਨਹੀਂ ਆਪਾਂ ਖੀਰਾ ਵੀ ਪਾ ਲੈਣਾ ਸੀ। ਥੋੜ੍ਹਾ ਜਿਹਾ ਅੰਬਚੂਰ ਪਾ ਲਾਂਗੇ ਜੀ ਇਹਦੇ ਉੱਤੇ, ਤੇ ਕਾਲਾ ਲੂਣ ਪਾ ਲਾਂਗੇ ਜੀ ਥੋੜ੍ਹਾ ਜਿਹਾ। ਪਹਿਲਾਂ ਲੂਣ ਪਾ ਕੇ ਆਪਣੇ ਉਬਾਲੇ ਹੋਏ ਨੇ ਛੋਲੇ। ਥੋੜ੍ਹੀ ਜਿਹੀ ਦੇਗੀ ਮਿਰਚ ਪਾ ਲਈ ਜੀ ਆਪਾਂ।
ਰਿੱਝ ਰਹੀ ਹੈ ਜੀ ਦਾਲ ਆਪਣੀ। ਇਹ ਮੇਥੀ ਪਾ ਦਾਂਗੇ ਇਹਦੇ ਵਿੱਚ ਹੁਣ ਆਪਾਂ। ਦਾਲ ਆਪਣੀ ਬਣ ਗਈ ਜੀ, ਗੈਸ ਆਪਾਂ ਬੰਦ ਕਰ ਦਿੱਤਾ। ਇਹ ਆਲੂ ਨੂੰ ਆਪਾਂ ਭੰਨ ਲੈਂਦੇ ਆ। ਜਿਹੜਾ ਸਾਬਤ ਆਲੂ ਪਾਇਆ ਸੀ ਆਪਾਂ ਭੰਨ ਕੇ ਪਾ ਦਾਂਗੇ ਇਹਦੇ ਵਿੱਚ। ਤਰੀ ਆਪਾਂ ਥੋੜੀ ਜਿਹੀ ਗਾੜੀ ਰੱਖਾਂਗੇ ਜੀ, ਚੌਲ ਬਣਾਵਾਂਗੇ ਇਹਦੇ ਨਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਬੈਲ ਆਈਕਨ ਵੀ ਜ਼ਰੂਰ ਦਬਾਉਣਾ। ਕਿੰਨਾ ਵਧੀਆ ਕਲਰ ਆਇਆ ਦਾਲ ਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਸ਼ੇਅਰ ਜ਼ਰੂਰ ਕਰਿਓ।